ਪਨੋ ਜਿਵੇਂ ਪਤਾ ਹੀ ਹੈ ਜੀ ਸਾਡੇ ਮਾਨਯੋਗ ਸੀਐਮ ਸਰ ਪੰਜਾਬ ਤੇ ਡੀਜੀਪੀ ਸਰ ਪੰਜਾਬ ਦੀ ਡਾਇਰੈਕਸ਼ਨ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਤੇ ਕਾਰਵਾਈਆਂ ਚੱਲ ਰਹੀਆਂ ਨੇ ਸਾਡਾ ਆਯੁੱਧ ਨਸ਼ਾ ਵਿਰੁੱਧ ਫੇਜ਼ 2 ਤੇ ਨਾਲ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਇੱਕ ਮਿਸ਼ਨ ਮੋਰ ਦੇ ਤਹਿਤ ਆਪਾਂ ਸਾਰੇ ਲੱਗੇ ਹੋਏ ਆ ਉਸੇ ਲੜੀ ਦੇ ਵਿੱਚ ਲੁਧਿਆਣਾ ਦੇ ਹਾਤੀ ਪੁਲਿਸ ਨੂੰ ਕੱਲ ਇੱਕ ਬੜੀ ਚੰਗੀ ਸਫਲਤਾ ਮਿਲੀ ਜਦੋਂ ਸਾਡੀ ਸੀਆਈਏ ਦੀ ਟੀਮ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਡੀਐਸਪੀਡੀ ਤੇ ਚਾਰਜ ਸੀਆਈਏ ਉਹਨਾਂ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਆਪਾਂ ਚਾਰ ਬੰਦੇ ਜਿਹੜਾ ਤਲਵੰਡੀ ਰਾਏ ਪਿੰਡ ਦਾ ਸਾਡਾ ਸਦਰ ਹਾਈ ਕੋਰਟ ਦਾ ਉੱਥੇ ਆਪਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਕ ਸਵਿਫਟ ਗੱਡੀ ਤੇ ਆ ਰਹੇ ਸੀ ਰੰਗ ਚਿੱਟੇ ਇੱਕ ਗੱਡੀ ਦੇ ਤੇ ਉਸ ਦੇ ਵਿੱਚੋਂ ਆਪਾਂ ਨੂੰ ਚੈਕਿੰਗ ਕਰਨ ਤੇ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ ਜਿਹਦੀ ਕੋਈ ਜਿਹੜਾ ਟੋਟਲ ਉਹਦੀ ਕੁਆਂਟੀਟੀ ਹੈਗੀ 3 ਕਿਲੋ ਤੇ 34 ਗ੍ਰਾਮ ਤੇ ਨਾਲ ਹੀ ਨਾਲ ਇੱਕ ਅਸਲਾ ਵੀ ਬਰਾਮਦ ਹੋਇਆ ਹੈ ਜਿਹੜਾ ਬਕਤੀਪੁਰ ਦਾ ਇੱਕ ਪਿਸਟਲ ਹੈਗਾ ਦੇਸੀ ਨਾਲ ਇੱਕ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ ਤੇ ਇਹਦੇ ਨਾਲ ਹੀ 30000 ਰੁਪਏ ਦੀ ਡਰੱਗ ਬਣੀ ਵੀ ਰਿਕਵਰ ਹੋਈ ਹੈ ਸੋ ਇੱਕ ਵੱਡੀ ਸਫਲਤਾ ਹੈਗੀ ਹੈ ਜਿਹੜਾ ਸਾਡਾ ਆਨਗੋਇੰਗ ਆਪਰੇਸ਼ਨਸ ਹੈ ਉਹਦੇ ਵਿੱਚ ਲੁਧਿਆਣਾ ਦੇ ਹੱਤੀ ਪੁਲੀਚਰ ਜੀ ਸਰ ਇਹਨਾਂ ਦੇ ਨਾਲ ਅਨਲਿਸਿਸ ਕਿ ਬਾਰਡਰ ਪਾਰਦੀ ਹੈ ਜੀ ਕਮਨ ਜੀ ਇਹ ਜਿਹੜੇ ਜੀ ਤਿੰਨ ਬੰਦੇ ਹੈਗੇ ਆ ਇੱਕ ਸਾਡਾ ਮੇਨ ਬੋਬੀ ਜਸਵਿੰਦਰ ਉਸ ਬੋਬੀ ਐਤਿਆਨੇ ਪਿੰਡ ਦਾ ਰਹਿਣ ਵਾਲਾ ਹੈ ਜੀ ਇਸ ਤੇ ਪਹਿਲਾਂ ਵੀ ਕਰੀਬ 6 ਪਰਚੇ ਦਰਜ ਹੈ ਇਦੇ ਵਿੱਚ ਉਹ ਇਹ ਦੋ ਚੀਜ਼ ਵੀ ਸਾਨੂੰ ਵਾਂਟਡ ਵੀ ਸੀਗਾ ਸੋ ਇਹ ਇੱਕ ਵੱਡੀ ਕੈਚ ਹੈਗੀ ਹੈ ਮੈਂ ਇਹਨੂੰ ਕਹੂਗਾ ਤੇ ਨਾਲ ਦੀ ਨਾਲ ਇਹਦਾ ਇੱਕ ਡਰਾਈਵਰ ਸੀਗਾ ਪ੍ਰਿੰਸ ਜਿਹੜਾ ਗੱਡੀ ਚਲਾਉਂਦਾ ਸੀ ਉਹਨੂੰ ਇਹ ਕੁਝ ਪੈਸੇ ਦਿੰਦਾ ਸੀ ਇਸੇ ਸਮਾਨ ਵੇਚਣ ਲਈ ਤੇ ਨਾਲ ਇੱਕ ਹੋਰ ਬੰਦਾ ਵੀ ਫੜਿਆ ਜਿਹੜਾ ਕਿ ਜਗਰਾਉਂਦ ਵਾਲਿਆਂ ਨਾਲ ਹੈ ਉਹਦੇ ਉੱਤੇ ਵੀ ਪਹਿਲਾਂ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਮਕਦਮਾ ਰਾਹੁਲ ਹੈ ਉਹਦਾ ਨਾਮ ਸੋ ਇਹ ਤਿੰਨ ਬੰਦੇ ਜਗਰਾਉਂਦ ਵਾਲੇ ਵੀ ਹੈਗੇ ਨੇ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਸਪਲਾਈਅਰ ਸੀ ਉਹ ਵੀ ਇਹਨਾਂ ਨਾਲ ਹੀ ਸੀਗਾ ਕੱਲ ਜਦੋਂ ਰਾਉਂਡ ਅਪ ਕੀਤਾ ਉਹ ਤੇ ਉਹ ਉਹ ਉਟਾਰੀ ਅ ਅੰਮ੍ਰਿਤਸਰ ਦਾ ਰਹਿਣ ਵਾਲਾ ਸੋ ਬੇਸਿਕਲੀ ਇਹਨਾਂ ਦੇ ਜੋ ਸਾਨੂੰ ਪ੍ਰੀਲਿਮਰੀ ਪੁਛ ਪੁਛ ਗਿਚ ਪਤਾ ਚੱਲਿਆ ਉਹ ਇਹੀ ਹੈ ਵੀ ਇਹ ਕ੍ਰਾਸ ਬਾਰਡਰ ਜਿਹੜਾ ਹੈਗਾ ਪਾਕਿਸਤਾਨ ਤੋਂ ਮੰਗਾ ਕੇ ਇਹ ਅੱਗੇ ਸਪਲਾਈ ਕਰਦੇ ਸੀਗੇ ਤੋਂ ਇਹ ਕਾਫੀ ਮੈਂ ਕਹਾਂਗਾ ਇੰਪੋਰਟੈਂਟ ਅਚੀਵਮੈਂਟ ਹੈਗੀ ਹੈ ਸੀਆਈਏ ਟੀਮ ਦੀ ਪਹਿਲਾਂ ਵੀ ਰੌਂਡ ਲਾ ਚੁੱਕੇ ਹੈ ਸਰ ਇਦਾਂ ਦੀ ਹੀਰੋਇਨ ਉੱਦੋਂ ਲੈ ਕੇ ਜੀ ਬਿਲਕੁਲ ਜਿਵੇਂ ਪਹਿਲਾਂ ਵੀ ਇਹਨਾਂ ਨੇ ਡੈਫੀਨਟਲੀ ਹੁਣ ਬਾਕੀ ਅਸੀਂ ਰਿਮਾਂਡ ਇਹਨਾਂ ਦਾ ਲੈ ਰਹੇ ਹਾਂ ਕੋਰਟ ਵਿੱਚ ਪੇਸ਼ ਕਰਕੇ ਡੇਟੇਲਸ ਫਿਰ ਚੱਲੂਗਾ ਬਟ ਜੇ ਤੁਸੀਂ ਦੇਖੋ ਤਾਂ ਰਾਹੁਲ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਪਹਿਲਾ ਮੁਕਦਮਾ ਹੈ ਜਸਵਿੰਦਰ ਦੇ 6 ਪਰਚੇ ਦਰਜ ਐ ਸੋ ਇਹ ਪ੍ਰੀਲਿਮਿਨਰੀ ਪੁਜੀਚ ਇਨਾਂ ਨੇ ਮੰਨਿਆ ਵੀ ਇਹ ਵੀ ਪਹਿਲਾਂ ਵੀ ਇਦਾਂ ਦੀਆਂ ਕਾਰਵਾਈਆਂ ਇਹਨਾਂ ਨੇ ਕੀਤੀਆਂ ਨੇ ਤੁਸੀਂ ਬਾਕੀ ਦਾ ਡਿਟੇਲ ਹੁਣ ਅਸੀਂ ਇਹਨਾਂ ਦਾ ਫੋਨ ਨੂੰ ਫੋਰੈਂਸਿਕਸ ਵੀ ਕਰਾਵਾਂਗੇ ਟੈਕਨੀਕਲ ਐਨਾਲਿਸਿਸ ਸਾਰਾ ਕਰਕੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਇਹਨਾਂ ਵਿੱਚ ਅਸੀਂ ਡੀਪ ਡੀਪਲੀ ਡਿਗ ਕਰਕੇ ਤੇ ਕਾਫੀ ਖੁਲਾਸੇ ਹੋਰ ਹੋਣਗੇ ਜਿਹੜਾ ਅਸਲਾ ਜੀ ਉਹ ਨਜਾਇਜ਼ ਹੈ ਦੋ ਨੰਬਰ ਦਾ ਜੀ ਬਿਲਕੁਲ ਉਹ ਨਜਾਇਜ਼ ਹੈ ਕਿ ਕਿਹੜੀ ਜਗ੍ਹਾ ਤੇ ਸਪਲਾਈ ਕਰਦੇ ਸੀ ਜੀ ਇਹ ਜਿਹੜਾ ਇਹ ਜ਼ਿਆਦਾ ਇਹਨਾਂ ਤੇ ਜਿਹੜੀ ਏਰੀਆ ਆਫ ਆਪਰੇਸ਼ਨ ਸੀਗਾ ਜੀ ਉਹ ਰਾਈ ਕੋਟ ਦਾ ਏਰੀਆ ਸੀਗਾ ਜੀ ਜ਼ਿਆਦਾ ਜੀ ਤੇ ਪਹਿਲਾਂ ਡੇਲ ਤੇ ਸੀਗਾ ਜੀ ਇਹ ਜਿਹੜੇ ਕੇਸਾਂ ਦੇ ਵਿੱਚੋਂ ਪਹਿਲਾਂ हां पहला ये जेड़े 4 کیسਾਂ ਚ ਬੀਲਤੇ ਸੀਗਾ ਜਿਹੜੇ 2 ਕੇਸੇ ਨੇ ਉਹਨਾਂ ਦੇ ਵਾਂਟਡ ਸੀਗਾ ਜਿਹੜਾ ਜਸਵਿੰਦਰ ਉਸ ਤੋਂ ਆਬੀ ਆ ਠੀਕ ਹੈ ਜੀ ਉਹ ਸਪਲਾਈ ਚੇਨ ਸਰ ਪਤਾ ਲੱਗੀ ਕਿ ਉਹ ਨਹੀਂ ਹਾਂ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਜਿਹੜੇ 3 ਬੰਦੇ ਸੀਗਾ ਤੇ ਪਿੱਛੇ ਜਿਹੜਾ ਬੰਦਾ ਸੀ ਫੜਿਆ ਔਰ ਅਟਾਰੀ ਵਾਲਾ ਉਹ ਹਰਪ੍ਰੀਤ ਹੈ ਉਹਦਾ ਨਾਮ ਉਹ ਹੈਗਾ ਤੇ ਉਹਦੇ ਪਿੱਛੇ ਉਹਨ ਕਾਲ ਹੈਗਾ ਜਿਹਦੇ ਸਿੱਧਾ ਪਾਕਿਸਤਾਨ 'ਚ ਟੱਚ ਹੋਊਗਾ ਜਿਹੜਾ ਮੇਨ ਸਪਲਾਈਅਰ ਜਿਹਨੂੰ ਆਪਾਂ ਕਹ ਦਿੰਦੇ ਆ ਜਿਹੜਾ ਕੋਰੀਅਰ ਦਾ ਕੰਮ ਕਰਦੇ ਆ ਜਿਹੜੇ ਬਾਰਡਰ ਤੋਂ ਮੰਗਾਉਂਦੇ ਨੇ ਡ੍ਰੋਨ ਰਾਹੀਂ ਆ ਇਵਨ ਹਿਊਮਨ ਜਿਹੜੀ ਸਮਗਲੀ ਹੋਂਦੀ ਹੈ ਸੋ ਉਹ ਕਿਹੜਾ ਬੰਦਾ ਹੈਗਾ ਉਹ ਆਪਾਂ ਹੁਣ ਜਿਹੜਾ ਹਰਪ੍ਰੀਤ ਹੈ ਉਹ ਉਹਦੀ ਪੁੱਛ ਕੇ ਸਾਨੂੰ ਪੂਰੀ ਉਮੀਦ ਹੈ ਵੀ ਆਪਾਂ ਨੂੰ ਪਤਾ ਚੱਲ ਜਾਊਗਾ ਉਹਦਾ ਫੋਨ ਫੋਰੈਂਸਿਕਸ ਸਰ ਫੋਨ ਵੀ ਬਰਾਮਦ ਹੋ ਗਿਆ ਸੋ ਡਿਟੇਲ ਉਹਦਾ ਫੋਨ ਵੀ ਐਨਾਲਿਸਿਸ ਕਰਾਂਗੇ ਸਾਰਾ ਵੀ ਉਹਦੇ ਵਿੱਚ ਕਿਹੜੇ ਬੰਦਿਆਂ ਦੇ ਟੱਚ ਚ ਹੈਗਾ ਉਹ ਹੋਰ ਬਾਰਡਰ ਦੇ ਤੇ ਸਾਨੂੰ ਉਮੀਦ ਹੈ ਵੀ ਆਪਾਂ ਤਫਤੀਸ਼ ਚ ਹੋਰ ਇਹਦੇ ਵਿੱਚ ਅਰੈਸਟ ਡੈਫੀਨਿਟਲੀ ਹੋਣੀ ਹੈ ਠੀਕ ਹੈ ਸਭ ਕੁਝ ਮੰਗੋ